ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਹੁਣ ਜਿਹੜੀ ਕਿ ਬਹੁਤ ਵੱਡੀ ਅਪਡੇਟ ਸੁਣਾਉਣ ਜਾ ਰਹੇ ਹਾਂ ਬਈ, ਜਿਵੇਂ ਕਿ ਪ੍ਰਵਾਸੀਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਹਾਹਾਕਾਰ ਮੱਚੀ ਖੜੀ ਆ, ਪਰ ਫੇਰ ਵੀ ਪ੍ਰਵਾਸੀ ਬਾਜ਼ ਨਹੀਂ ਆਉਂਦੇ ਆਪਣੀਆਂ ਹਰਕਤਾਂ ਤੋਂ। ਤਾਂ ਇੱਕ ਆਪਾਂ ਜਿਹੜੀ ਕਿ ਸਾਡੇ ਨਿਹੰਗ ਸਿੰਘ ਦੀ ਇੱਕ ਵੀਡੀਓ ਸਾਹਮਣੇ ਆ ਗਈ ਆ ਵੀ ਪ੍ਰਵਾਸੀਆਂ ਦੇ ਬਾਰੇ ਕੀ ਕਹਿਣਾ, ਤੇ ਜਿਹੜੇ ਲੋਕ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਆ, ਜਿਵੇਂ ਰਸੂਲਪੁਰੀਆ, ਜਿਹੜਾ ਕਿ ਹਰਜੀਤ ਸਿੰਘ ਬਾਬਾ ਰਸੂਲਪੁਰੀਆ ਕਹਾਉਂਦਾ ਆਪਣੇ ਆਪ ਨੂੰ, ਤੇ ਉਹ ਉਹਨਾਂ ਦੇ ਹੱਕ ਦੇ ਵਿੱਚ ਖੜ ਜਾਂਦਾ। ਤੇ ਇੱਕ ਪਾਸੇ ਜਿਹੜਾ ਟੀਟੂ ਬਾਣੀਆ, ਉਹ ਵੀ ਸਾਡੇ ਸਮਾਜ ਸੇਵੀ ਹੈ, ਜਿਵੇਂ ਲੱਖਾ ਸਿੰਘ ਸਿਧਾਣਾ, ਸਾਰੇ ਪੰਜਾਬੀਆਂ ਨੂੰ ਜਿਹੜੇ ਮਾੜਾ ਕਹਿੰਦਾ, ਕਹਿੰਦਾ ਵੀ ਪ੍ਰਵਾਸੀਆਂ ਦੇ ਤੁਸੀਂ ਖਿਲਾਫ ਬੋਲੋ। ਉਹ ਵੀ ਆਪਾਂ ਖਬਰ ਸਾਂਝੀ ਕਰਦੇ ਹਾਂ। ਪਹਿਲਾਂ ਸਾਡੇ ਇੱਕ ਜੋ ਨਿਹੰਗ ਸਿੰਘ ਦਾ ਪ੍ਰਵਾਸੀਆਂ ਦੇ ਬਾਰੇ ਕੀ ਕਹਿਣਾ, ਉਹ ਖਬਰ ਵੀ ਸਾਂਝੀ ਕਰਦੇ ਹਾਂ। ਤੇ ਜਿੱਥੇ ਇੱਕ ਜਲੰਧਰ ਦੇ ਵਿੱਚ ਨਾਲੇ ਇਹਨਾਂ ਨੂੰ ਪਤਾ ਵੀ ਸਾਨੂੰ ਪੰਜਾਬ ਚੋਂ ਬਾਹਰ ਕੱਢ ਰਹੇ, ਤੇ ਫੇਰ ਵੀ ਬਈ ਪੱਤਰਕਾਰ ਦੇ ਨਾਲ ਧੱਕਾ ਮੁੱਕੀ ਕਰਦਾ, ਉਹ ਵੀਡੀਓ ਵੀ ਸਾਂਝੀ ਕਰਾਂਗੇ। ਪਹਿਲਾਂ ਜੋ ਇੱਕ ਨਿਹੰਗ ਸਿੰਘ ਦੀ ਵੀਡੀਓ ਆ ਗਈ ਸਾਹਮਣੇ, ਉਹ ਸਾਂਝੀ ਕਰਦੇ ਹਾਂ।
ਤੁਹਾਨੂੰ ਬੇਨਤੀ ਹੈ, ਪ੍ਰਵਾਸੀਆਂ ਨੂੰ ਰੱਖੋ, ਅਸੀਂ ਨਹੀਂ ਕਹਿੰਦੇ। ਦੇਖੋ, ਸਾਡੇ ਵੀ ਧੀ ਪੁੱਤ ਬਾਹਰ ਜਾਂਦੇ ਕਾਰਜ ਕਰਨ, ਪਰ ਪ੍ਰਵਾਸੀਆਂ ਦਾ ਕੋਈ ਨਾ ਕੋਈ ਪ੍ਰੂਫ ਦੇਖੋ ਉਹਨੂੰ, ਬੰਦਾ ਤਾਂ ਸ਼ਕਲ ਤੇ ਪਤਾ ਲੱਗ ਜਾਂਦਾ ਵੀ ਕਿਸ ਰੂਪ 'ਚ ਹੈ। ਅਸੀਂ ਇਹਨਾਂ ਨੂੰ ਘਰ 'ਚ ਨਾ ਵਾੜੋ। ਆ ਜਿਹੜੀ ਬੇਟੀ ਦੇ ਨਾਲ ਇੰਨਾ ਦਹਿਸ਼ਤ ਦਾ ਮਾਹੌਲ ਬਣਿਆ, ਜੇ ਕਿਤੇ ਅਸੀਂ ਦੇਖਿਆ ਹੁੰਦਾ, ਅਸੀਂ ਤਾਂ ਨਹੀਂ ਤੇ ਬਖਸ਼ਦੇ ਉਹਨੂੰ। ਕਿਉਂ? ਜਿਸ ਦੇ ਬੱਚੇ ਗੈਲ ਹੁੰਦਾ ਜਾਂ ਤਾਂ ਉਹ ਮਾਂ ਬਾਪ ਜਾਣਦਾ, ਦੇਖ ਤਾਂ ਲੱਗਿਆ ਸੋਈ ਤਨ ਜਾਣੇ। ਬਾਕੀ ਤਾਂ ਹਰਜੀਤੇ ਵਰਗੇ ਵੀ ਬਥੇਰੇ ਬਕਵਾਸ ਕਰਦੇ ਹੁਣ ਵੀ ਪ੍ਰਵਾਸੀਆਂ ਦੇ ਨਾਲ ਖੜਾ। ਉਹ ਕੁੜੀ ਦੇ ਮਾਂ ਬਾਪਾਂ ਗੈਲ ਕਿਉਂ ਨਹੀਂ ਖੜ ਰਿਹਾ ਉਹ?
ਕਹਿ ਰਹੇ ਨੇ, ਮੈਂ ਮਾਫੀ ਚਾਹੂੰਗਾ, ਤੁਹਾਨੂੰ ਰੋਕ ਰਿਹਾ। ਉਹ ਕਹਿ ਰਹੇ ਨੇ ਕਿ ਆਜ਼ਾਦ ਭਾਰਤ ਹੈ, ਕੋਈ ਵੀ ਕਿਤੇ ਵੀ ਰਹਿ ਸਕਦਾ। ਉਹ ਕਹਿ ਰਹੇ ਨੇ ਕਿ ਇਹ ਸਮਾਂ ਪ੍ਰਵਾਸੀਆਂ ਦੇ ਖੜਨ ਦਾ ਹੈ।
ਬਾਬਾ ਜੀ, ਅਸੀਂ ਵੀ ਮੁਲਾਜ਼ਮ ਰਹੇ 25 ਸਾਲ, ਅਸੀਂ ਦੇਸ਼ ਦੇ ਵਿੱਚ ਸਾਰੀ ਜਗ੍ਹਾ ਘੁੰਮੇ ਆ। ਆਲ ਇੰਡੀਆ ਪੁਲਿਸ ਚੋਂ ਮੈਂ ਰਿਟਾਇਰ ਹਾਂ। ਅਸੀਂ ਇਹ ਦੇਖਦੇ ਹਾਂ, ਸਾਡੇ ਨਾਲ ਪੰਜਾਬੀਆਂ ਨਾਲ ਹਰ ਇੱਕ ਤੱਕ ਜਗ੍ਹਾ ਵਿਤਕਰਾ ਹੁੰਦਾ। ਪੰਜਾਬੀਆਂ ਨੂੰ ਦੇਖ ਕੇ ਬਹੁਤ ਰੜਕਾਂ ਪੈਂਦੀਆਂ, ਕਈ ਪੰਜਾਬੀਆਂ ਨੂੰ ਦੇਖ ਕੇ ਖੁਸ਼ ਵੀ ਹੁੰਦੇ। ਸਾਰੇ ਪੰਜੇ ਉਂਗਲੀਆਂ ਬਰਾਬਰ ਤਾਂ ਨਹੀਂ। ਹੁਣ ਜੇ ਅਸੀਂ ਹਰਜੀਤੇ ਨੂੰ, ਹਰਜੀਤੇ ਨੇ ਕੱਲ੍ਹ ਬਿਆਨ ਦਿਆ ਵੀ ਮੈਂ ਪ੍ਰਵਾਸੀਆਂ ਦੇ ਨਾਲ ਖੜਿਆ, ਉਹ ਤੂੰ ਪੰਜਾਬ ਦਾ ਹੋ ਕੇ ਤੂੰ ਤਾਂ ਟੋਬੇ ਦਾ ਡੱਡੂ ਛਾਲ ਮਾਰਦਾ ਉੱਧਰ, ਕਦੇ ਤਾਂ ਤੂੰ ਪਾ ਲੈਂਦਾ ਨੀਲਾ ਬਾਣਾ, ਕਦੇ ਪਾ ਲੈਂਦਾ ਭਗਵਾਂ। ਉਹ ਤੂੰ ਆਪਣਾ ਸਟੈਂਡ ਬਣਾ ਲੈ, ਜੇ ਪ੍ਰਵਾਸੀਆਂ ਨਾਲ ਖੜਨਾ ਤੂੰ ਆਪਣਾ ਸ਼ਨਾਖਤੀ ਕਾਰਡ ਪਰ ਲੈ ਕੇ ਉਹਨਾਂ ਨੂੰ ਰੱਖ, ਅਸੀਂ ਨਹੀਂ ਮਨਾ ਕਰਦੇ, ਪਰ ਉਸ ਮਾਂ ਦੇ ਨਾਲ ਤਾਂ ਖੜ ਜਿਹਦੇ ਧੀ ਦੇ ਨਾਲ ਇਹ ਬਲਾਤਕਾਰ ਹੋਇਆ, ਜਿਹਦੇ ਬੱਚੇ ਦੀ ਜਾਨ ਗਈ ਹੈ। ਧੀ ਪੁੱਤ ਤੇਰੇ ਵੀ ਹੈ।
ਹਾਂਜੀ, ਇਹ ਸਾਡਾ ਵੀ ਜੋ ਇੱਕ ਨਿਹੰਗ ਸਿੰਘ ਆ ਤੇ ਜੋ ਕਿ ਇਹ ਰਸੂਲਪੁਰੀਆ ਇਹ ਕਹਿੰਦਾ ਗਾ ਵੀ ਮੈਂ ਉਹਨਾਂ ਦੇ ਨਾਲ ਖੜਾ, ਵੀਡੀਓ ਉਹ ਵੀ ਸੁਣਾਵਾਂਗੇ। ਪਰ ਹੁਣ ਇੱਕ ਵੀਡੀਓ ਜਲੰਧਰ ਦੇ ਵਿੱਚ ਜਿੱਥੇ ਕਿ ਪੰਜਾਬੀ ਨੂੰ ਸ਼ਰੇਆਮ ਇਹ ਗਾਲਾਂ ਕੱਢ ਰਿਹਾ। ਸਾਡਾ ਇੱਕ ਪੱਤਰਕਾਰ ਭਰਾ ਜਦੋਂ ਵੀਡੀਓ ਬਣਾਉਂਦਾ ਤੇ ਉਦੋਂ ਤੋਂ ਕੈਮਰਾ ਖੋਹਣ ਦੀ ਕੋਸ਼ਿਸ਼ ਵੀ ਕਰਦਾ, ਤੇ ਉਹ ਵੀਡੀਓ ਵੀ ਸਾਂਝੀ ਕਰਦੇ ਆ। ਫਿਰ ਆਪਾਂ ਜਿਹੜਾ ਟੀਟੂ ਬਾਣੀਆ ਜਿਹੜਾ ਸਾਡੇ ਸਮਾਜ ਸੇਵੀ ਹੈ, ਜੋ ਵੀ ਪੰਜਾਬ ਦੀ ਗੱਲ ਕਰਦਾ ਤੇ ਉਹ ਪ੍ਰਵਾਸੀਆਂ ਉਲਟ ਚੱਲਦਾ। ਉਹ ਰਸੂਲਪੁਰੀਏ ਵਾਂਗੂ ਕਹਿ ਰਿਹਾ ਵੀ ਜੀ ਪ੍ਰਵਾਸੀ ਸਾਡੇ ਜਿਹੜੇ ਕਿ ਪੰਜਾਬ ਦੇ ਵਿੱਚ ਕੰਮਕਾਰ ਕਰਦੇ ਆ, ਸਾਰੇ ਇਹ ਜਿੰਨੇ ਵੀ ਸਮਾਜ ਸੇਵੀ ਆ ਇਹ ਅੱਗ ਲਾਉਣ ਦੀ ਗੱਲ ਕਰਦੇ ਆ, ਜਿਵੇਂ ਲੱਖਾ ਸਿੰਘ ਸਿਧਾਣਾ, ਹੋਰ ਵੀ ਕਈ ਸਮਾਜ ਸੇਵੀ ਆ। ਤੇ ਮੈਂ ਇਹਨਾਂ ਨੂੰ ਬੇਨਤੀ ਕਰਦਾ, ਇਹ ਆ ਜੀ ਉਹ ਆ ਜੀ ਆਪਣੇ ਬੰਨਿਓ ਜਿਹੜਾ ਕਿ ਆਪਾਂ ਕਹਿ ਦਈਏ ਵੀ ਚੰਗੀ ਤਰ੍ਹਾਂ ਪੂਰਾ ਖਿਲਾਫ ਆ ਤੇ ਭਈਆਂ ਦੇ ਹੱਕ ਦੇ ਵਿੱਚ ਆ। ਖੁਦ ਹੀ ਭਈਆ ਜਾਂ ਕੰਨਲ ਜਾਂ ਤੁਹਾਨੂੰ ਦਿਖਾਈ ਦਿੰਦੇ ਆ ਤੇ ਫਿਰ ਆਪਾਂ ਅਗਲੀ ਗੱਲਬਾਤ ਸਾਂਝੀ ਕਰਾਂਗੇ। ਤਾਂ ਪਹਿਲਾਂ ਤੁਹਾਨੂੰ ਆਪਾਂ ਇਹ ਵੀਡੀਓ ਦਿਖਾ ਦਈਏ ਇੱਕ ਭਈਏ ਦੀ ਵੀ ਧੱਕਾ ਕਿਵੇਂ ਕਰਦੇ ਆ ਪੰਜਾਬੀਆਂ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ। ਇਹ ਸਾਰੇ ਪ੍ਰਵਾਸੀ ਇਕੱਠੇ ਹੋ ਗਏ ਤੇ ਪੱਤਰਕਾਰ ਦੇ ਮਗਰ ਪੈਂਦੇ ਹੋਏ ਨਜ਼ਰ ਆਏ। ਇੱਕ ਪਾਸੇ ਤਾਂ ਇਹਨਾਂ ਪ੍ਰਵਾਸੀਆਂ ਦੇ ਵੱਲੋਂ ਕੁਝ ਕੁ ਲੋਕ ਅਜਿਹੇ ਨੇ ਜਿਨ੍ਹਾਂ ਦੇ ਵੱਲੋਂ ਘਟੀਆ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਕ੍ਰਾਈਮ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਤਾਂ ਦੂਜੇ ਪਾਸੇ ਪ੍ਰਵਾਸੀਆਂ ਦੀ ਹੁਣ ਗੁੰਡਾਗਰਦੀ ਵੀ ਸ਼ਰੇਆਮ ਦੇਖਣ ਨੂੰ ਮਿਲਦੀ ਨਜ਼ਰ ਆ ਰਹੀ ਹੈ, ਕਿਉਂਕਿ ਅਨੇਕਾਂ ਵੀਡੀਓਜ਼ ਸਾਹਮਣੇ ਆ ਚੁੱਕੀਆਂ ਨੇ। ਤੇ ਤੁਹਾਨੂੰ ਦਿਖਾਉਂਦੇ ਹਾਂ ਸਬਜ਼ੀ ਮੰਡੀ ਦੀਆਂ ਇਹ ਤਸਵੀਰਾਂ ਕਿ ਕਿਵੇਂ ਇਹ ਪ੍ਰਵਾਸੀ ਪੰਜਾਬੀਆਂ ਦੇ ਨਾਲ ਲੜਦਾ ਹੋਇਆ, ਉਸ ਨੂੰ ਧਮਕੀਆਂ ਦਿੰਦਾ ਹੋਇਆ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ ਪੱਤਰਕਾਰ ਨਾਲ ਕਿਵੇਂ ਧੱਕਾ ਕਰ ਰਹੇ। ਸਬਜ਼ੀ ਮੰਡੀ ਜਲੰਧਰ ਦੀ ਇਹ ਵੀਡੀਓ ਆ ਜਿੱਥੇ ਪ੍ਰਵਾਸੀ ਧੱਕਾ ਕਰ ਰਹੇ ਸ਼ਰੇਆਮ, ਕਿਉਂਕਿ ਇਹਨਾਂ ਨੂੰ ਵੀ ਪਤਾ ਵੀ ਸਾਨੂੰ ਬਾਹਰ ਕੱਢ ਰਿਹਾ ਪੰਜਾਬ ਚੋਂ, ਫਿਰ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਕਿਉਂਕਿ ਬਈ ਕੁਝ ਹੈਗੇ ਆ ਵਿੱਚ ਜਿਹੜੇ ਕੁਝ ਆਪਣੀ ਚੰਗਾ ਵਧੀਆ ਕੰਮ ਕਰਦੇ ਆ ਸਿੱਧਾ ਤਰੀਕੇ ਨਾਲ ਹਨਾ, ਤੇ ਵਿੱਚ ਕਈ ਬਈ ਹਰਕਤਾਂ ਜਿਹੜੀਆਂ ਕਿ ਸ਼ਰਾਬ ਪੀ ਕੇ ਜਿਵੇਂ ਰੋਡਾਂ ਤੇ ਖੜ੍ਹ ਜਾਂਦੇ ਆ, ਕਿਤੇ ਵੀ ਸਾਡੇ ਛੋਟੇ ਬੱਚੇ ਸਕੂਲ ਵੀ ਜਾਣਾ ਤੇ ਕੋਈ ਨਹੀਂ ਪਤਾ ਵੀ ਕਿਹੜੇ ਵੇਲੇ ਦਰਿੰਦਾ ਕੋਈ ਮਿਲ ਜੇ ਰਸਤੇ ਦੇ ਵਿੱਚ, ਕਦੋਂ ਵੀ ਕੁਝ ਵੀ ਹੋ ਸਕਦਾ। ਤੇ ਹੁਣ ਜਿਹੜਾ ਕਿ ਇੱਕ ਟੀਟੂ ਬਾਣੀਆ ਕੰਨਲ ਜਾਂ ਇਹਦਾ ਵੀ ਕਹਿਣਾ ਕੀ ਹੈਗਾ ਪ੍ਰਵਾਸੀਆਂ ਦੇ ਹੱਕ ਦੇ ਵਿੱਚ, ਤਾਂ ਬਈ ਜੇ ਗੱਲ ਕਰੀਏ ਪੁਲਿਸ ਵੀ ਇਹਨਾਂ ਦੇ ਹੱਕ ਦੇ ਵਿੱਚ ਹੀ ਹੈ, ਸਾਰੇ ਰਲੇ ਮਿਲੀ ਆ। ਤੇ ਮੈਂ ਤਾਂ ਇਹੀ ਕਹੂੰਗਾ ਸਾਡੇ ਪੰਜਾਬ ਦਾ ਭਲਾ ਤਾਂ ਤਾਂ ਹੀ ਹੋ ਸਕਦਾ ਜੇ ਸਾਰੇ ਇਕਜੁੱਟ ਹੋਣਗੇ, ਕਿਉਂਕਿ ਸਾਡੀ ਬਾਂਹ ਫੜਨ ਵਾਲਾ ਇੱਕੋ ਹੀ ਆ ਜਾਂ ਸਾਡੇ ਪੰਜਾਬ ਦੇ ਵਿੱਚ ਸਾਡਾ ਖਾਲਸਾ ਪੰਥ। ਅਗਰ ਸਾਡੇ ਜੇ ਖਾਲਸੇ ਨਾ ਹੋਣ, ਮੈਂ ਕਹਿਣਾ ਪੰਜਾਬ ਸਾਡਾ ਹਿਜੜਿਆਂ ਦਾ ਬਣ ਜੇ ਬਈ, ਕਿਉਂਕਿ ਸਰਕਾਰਾਂ ਵੀ ਵਿਕ ਜਾਂਦੀਆਂ, ਪੁਲਿਸ ਵੀ ਵਿਕ ਜਾਂਦੀ ਹੈ। ਤਾਂ ਹੁਣ ਵੀਡੀਓ ਟੀਟੂ ਬਾਣੀਏ ਦਾ ਕੀ ਕਹਿਣਾ ਉਹ ਸੁਣਾਉਣੀ।
ਵੀ ਆਹ ਅੱਗ ਲਾਉਣ ਵਾਲੇ ਲੱਖੇ ਸਿਧਾਣੇ ਹੋਣੀ ਆ, ਜਿਨ੍ਹਾਂ ਨੇ ਪ੍ਰਵਾਸੀਆਂ ਦਾ ਆਹ ਰੌਲਾ ਪਾਇਆ ਸ਼ੁਰੂ 'ਚ। ਜੇ ਪੰਜਾਬੀ ਪੰਜਾਬੀਆਂ ਦਾ ਵਾ ਤਾਂ ਬਿਹਾਰ ਵੀ ਬਿਹਾਰੀਆਂ ਦਾ ਹੀ ਆ, ਉੱਥੇ ਪੰਜਾਬੀ ਕਿਉਂ? ਕੈਨੇਡਾ ਵੀ ਕੈਨੇਡਾ ਦਾ ਹੀ ਆ, ਉੱਥੇ ਪੰਜਾਬੀ ਕਿਉਂ? ਲੱਖੇ ਸਿਧਾਣੇ ਨੂੰ ਬੇਨਤੀ ਕਰਦਾ, ਲੱਖੇ ਸਿਧਾਣੇ ਨਾਲ ਮੇਰੀ ਕੋਈ ਨਿੱਜੀ ਦੁਸ਼ਮਣੀ ਨਹੀਂ ਆ, ਸਿੱਧੀ ਗੱਲ ਦੱਸਾਂ ਤੁਹਾਨੂੰ। ਆਹ ਅੱਗ ਲਾਉਣ ਵਾਲੀ ਆ। ਆਹ ਵੀ ਵੀਰ ਗੈਂਗਸਟਰਵਾਦ ਚੱਲਦਾ ਸੀ ਨਾ ਪਹਿਲਾਂ, ਉਦੋਂ ਘੱਟ ਨਹੀਂ ਆ। ਆਹ ਰੋਡ ਤੇ ਜਾਂਦੇ ਆ, ਐਕਸੀਡੈਂਟ ਹੋ ਜਾਂਦਾ ਵਾ ਦੋ ਭਾਈਆਂ ਦਾ, ਉਹਨਾਂ ਦੀ ਲੜਾਈ ਹੋ ਜਾਂਦੀ ਆ, ਉਹ ਹਿੰਦੂ ਮੁਸਲਮਾਨ ਕਰਕੇ ਨਹੀਂ ਹੋਈ ਹੁੰਦੀ ਲੜਾਈ। ਤੇ ਬਾਅਦ ਚ ਖਬਰਾਂ ਕੀ ਬਣਦੀਆਂ ਨੇ? ਫਲਾਨੇ ਨੇ ਸਰਦਾਰ ਕੁੱਟਿਆ ਜੀ, ਫਲਾਨੇ ਨੇ ਹਿੰਦੂ ਕੁੱਟਿਆ, ਜਦੋਂ ਕੋਈ ਲੜਾਈ ਤਾਂ ਇੰਸੀਡੈਂਟ ਦੀ ਹੋਈ ਹੁੰਦੀ ਆ। ਹੁਣ ਪੰਚਾਇਤਾਂ ਦਾ ਵੀ ਕਹਿੰਦੇ ਮਤੇ ਪਾਉਣ ਲੱਗ ਗਏ, ਪੰਚਾਇਤਾਂ ਵਾਲੇ ਨਸ਼ਾ ਤਾਂ ਪਿੰਡ ਚੋਂ ਖਤਮ ਕਰ ਨਹੀਂ ਸਕੇ, ਹੁਣ ਕਹਿੰਦੇ ਗਰੀਬ ਬੰਦੇ ਨੂੰ ਦਬਾ ਲਓ ਜੀ ਕਿਰਾ।
ਉਹ ਵੀ ਆਪਣੇ ਭਰਾ ਨੇ।
ਜਿਹੜੀ ਇਸ ਬੱਚੇ ਨਾਲ ਘਟਨਾ ਵਾਪਰੀ ਆ, ਉਸ ਪਰਿਵਾਰ ਦੇ ਨਾਲ ਖੜਾ ਕੋਈ ਜਾ ਕੇ, ਕੋਈ ਲੀਡਰ, ਕੋਈ ਐਮਐਲਏ? ਤੇ ਬਾਕੀ ਜਿਹੜੀ ਉਹ 4 ਸਾਲ ਦੀ ਬੱਚੀ ਦਾ ਕੀ ਕਸੂਰ ਸੀ ਬਾਈ? ਇਹ ਪੰਜਾਬ ਦੇ ਵਿੱਚ ਜਿੰਨੀਆਂ ਘਟਨਾਵਾਂ ਹੋ ਰਹੀਆਂ, ਪ੍ਰਵਾਸੀ ਵੱਧ ਤੋਂ ਵੱਧ ਇਹੀ ਕਰ ਰਹੇ ਆ। ਤਾਂ ਸਾਡਾ ਪੰਜਾਬੀ ਜੇ ਕਿਤੇ ਰੇਹੜੀ ਲੱਗੀ ਵੀ ਹੋਊ, ਉੱਥੋਂ ਪੁਲਿਸ ਵਾਲੇ ਚੁਕਾ ਦਿੰਦੇ ਆ ਵੀ ਚੱਲ ਪਰੇ ਚੱਲ, ਚੱਲ ਪਰੇ ਚੱਲ, ਪ੍ਰਵਾਸੀਆਂ ਨੂੰ ਕੋਈ ਨਹੀਂ ਛੇੜਦਾ। ਇਹ ਸੱਚ ਆ। ਤਾਂ ਪਰ ਜਿਹੜਾ ਹੁਣ ਇਹੀ ਕਹੂੰਗਾ, ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਹੁਣ ਸਾਡੇ ਪੰਜਾਬੀ ਜਾਗ ਗਏ। ਸਾਡਾ ਮੈਂ ਕਹੂੰਗਾ ਇੱਕ ਸਰਕਾਰ ਸਾਡੇ ਜਿਹੜੀ ਕਿ ਸਿੰਘਾਂ ਦੀ ਆ ਬਈ, ਉਹੀ ਇਨਸਾਫ ਦਵਾ ਸਕਦੇ ਆ, ਨਾ ਕਿ ਜੇ ਮੈਂ ਕਹਿਣਾ ਸਾਡੇ ਪੰਜਾਬ ਦੇ ਵਿੱਚ ਸਿੱਖ ਸਾਡੇ ਨਾ ਹੋਣ ਤਾਂ ਸਾਡਾ ਪੰਜਾਬ ਹਿੱਜੜਾਂ ਦੀ ਬਣ ਜੂ, ਕਿਉਂਕਿ ਆਵਾਜ਼ ਚੱਕਣ ਵਾਲਾ ਕੋਈ ਹੋਣਾ ਹੀ ਨਹੀਂ। ਜੇ ਕੋਈ ਆਵਾਜ਼ ਚੱਕਦਾ, ਕੋਈ ਇੱਕ ਅੱਧਾ ਹੈਗਾ ਪੰਜਾਬੀ, ਜਿਵੇਂ ਭਾਨਾ ਸਿੱਧੂ, ਲੱਖਾ ਸਿੰਘ ਸਿਧਾਣਾ, ਅਮਿਤੋਜ ਮਾਨ, ਹੋਰ ਵੀ ਕਈ ਇੱਕ ਦੋ ਜਣੇ, ਤੇ ਪਰ ਉਹਨਾਂ ਦੇ ਖਿਲਾਫ ਇਹ ਹੋ ਜਾਂਦੇ। ਰਸੂਲਪੁਰੀਆ ਮੈਂ ਆ ਜੀ, ਉਹ ਵੀ ਇਹਨਾਂ ਦਾ ਮਾਮਾ ਬਣ ਕੇ ਖੜ੍ਹ ਗਿਆ। ਹੁਣ ਇਹ ਕੰਨਲ ਯਾਰ ਜਿਹੜਾ ਟੀਟੂ ਬਾਣੀਆ, ਇੱਕ ਅਮਨ ਅਰੋੜਾ ਤੇ ਇੱਕ ਇਹ ਰਸੂਲਪੁਰੀਆ, ਇਹ ਸਾਰੇ ਇਹਨਾਂ ਦੇ ਮਾਮੇ ਬਣ ਗਏ ਆ ਬਈ। ਤੇ ਇਹਨਾਂ ਦੇ ਹੁਣ ਛਿੱਤਰ ਪਰੇਡ ਬਹੁਤ ਛੇਤੀ ਹੋ ਜੂਗੀ ਜੇ ਕਿਤੇ ਇਹ ਸਿੰਘਾਂ ਨੂੰ ਅੜ ਗਏ। ਤਾਂ ਹੁਣ ਤੱਕ ਦੀ ਅਪਡੇਟ ਸੀ ਜਿਹੜੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪ੍ਰਵਾਸੀਆਂ ਨੂੰ ਲੈ ਕੇ ਮਾਮਲੇ ਬਹੁਤ ਭਖ ਰਹੇ ਆ, ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ। ਤਾਂ ਬਈ ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ। ਤੁਹਾਡਾ ਕੀ ਕਹਿਣਾ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।